ਉਹਦਾ ਕੋਈ ਮਿੱਤਰ ਪਿਆਰਾ ਹੈ ਨਹੀਂ ਕਾਂਗਰਸ 'ਚ, ਕੱਲਾ ਹੀ ਮਿੱਤਰ ਪਿਆਰਾ ਫਿਰਦਾ ਹੈ। ਉਹ ਜਿਹੜੀ ਕਠੂਆ ਤੋਂ ਟ੍ਰੇਨ ਚੱਲੀ ਸੀ, ਉਹਦੇ ਵਾਂਗੂ ਐ, ਬਿਨਾਂ ਡਰਾਈਵਰ ਤੋਂ ਚੱਲੀ ਜਾਂਦਾ। ਮਸਾਂ ਰੋਕੀ ਆ ਕਿਤੇ ਜਾ ਕੇ ਮੁਕੇਰੀਆਂ ਕੋਲੇ ਉਹ। ਇੱਕ ਇਹਨਾਂ ਦਾ ਹੋਰ ਹੈ, ਉਹ ਮਿੱਤਰ ਪਿਆਰੇ, ਉਹ ਐਂ ਕਰੀ ਜਾਂਦਾ ਰਹਿੰਦਾ ਪਤਾ ਨਹੀਂ। ਉਹ ਮਿੱਤਰ ਪਿਆਰੇ, ਲੈ ਦੱਸ। ਉਹਦਾ ਕੋਈ ਮਿੱਤਰ ਪਿਆਰਾ ਹੈ ਨਹੀਂ ਕਾਂਗਰਸ 'ਚ, ਕੱਲਾ ਹੀ ਮਿੱਤਰ ਪਿਆਰਾ ਫਿਰਦਾ ਹੈ। ਉਹ ਜਿਵੇਂ ਨਵਜੋਤ ਸਿੱਧੂ ਤਾਂ ਹੁਣ ਉਹ ਉਹ ਜਿਹੜੀ ਕਠੂਆ ਤੋਂ ਟ੍ਰੇਨ ਚੱਲੀ ਸੀ, ਉਹਦੇ ਵਾਂਗੂ ਐ, ਬਿਨਾਂ ਡਰਾਈਵਰ ਤੋਂ ਚੱਲੀ ਜਾਂਦਾ। ਮਸਾਂ ਰੋਕੀ ਆ ਕਿਤੇ ਜਾ ਕੇ ਮੁਕੇਰੀਆਂ ਕੋਲੇ ਉਹ, ਲੱਕੜਾਂ ਲੁਕੜਾਂ ਧਰ ਕੇ, ਉਹੀ ਹੈ। ਸਹੁੰ ਲੱਗੇ, ਉਹ ਡਰਾਈਵਰ ਤੋਂ ਬਿਨਾਂ ਚੱਲੀ ਹੋਈ ਟ੍ਰੇਨ ਹੈ। ਨਾ ਪਟੜੀ ਤੋਂ ਲਹਿੰਦੀ ਹੈ, ਨੁਕਸਾਨ ਕਰੂ ਜੇ ਅੱਗੇ ਪਟੜੀ ਤੋਂ ਲਾਹੋਗੇ। ਕਿੱਥੇ ਲਾਹੋਗੇ ਉਹਨੂੰ? ਉਹ ਨਹੀਂ ਰੁਕਣੀ, ਉਹ ਬਹੁਤ ਖਤਰਨਾਕ ਟ੍ਰੇਨ ਹੈ। ਇੱਕ ਇਹਨਾਂ ਦਾ ਹੋਰ ਹੈ, ਉਹ ਮਿੱਤਰ ਪਿਆਰੇ, ਉਹ ਐਂ ਕਰੀ ਜਾਂਦਾ ਰਹਿੰਦਾ ਪਤਾ ਨਹੀਂ। ਉਹ ਮਿੱਤਰ ਪਿਆਰੇ, ਲੈ ਦੱਸ। ਉਹਦਾ ਕੋਈ ਮਿੱਤਰ ਪਿਆਰਾ ਹੈ ਨਹੀਂ ਕਾਂਗਰਸ 'ਚ, ਕੱਲਾ ਹੀ ਮਿੱਤਰ ਪਿਆਰਾ ਫਿਰਦਾ ਹੈ। ਉਹ ਜਿਵੇਂ ਨਵਜੋਤ ਸਿੱਧੂ ਤਾਂ ਹੁਣ ਉਹ ਉਹ ਜਿਹੜੀ ਕਠੂਆ ਤੋਂ ਟ੍ਰੇਨ ਚੱਲੀ ਸੀ, ਉਹਦੇ ਵਾਂਗੂ ਐ, ਬਿਨਾਂ ਡਰਾਈਵਰ ਤੋਂ ਚੱਲੀ ਜਾਂਦਾ। ਮਸਾਂ ਰੋਕੀ ਆ ਕਿਤੇ ਜਾ ਕੇ ਮੁਕੇਰੀਆਂ ਕੋਲੇ ਉਹ, ਲੱਕੜਾਂ ਲੁਕੜਾਂ ਧਰ ਕੇ, ਉਹੀ ਹੈ। ਸਹੁੰ ਲੱਗੇ, ਉਹ ਡਰਾਈਵਰ ਤੋਂ ਬਿਨਾਂ ਚੱਲੀ ਹੋਈ ਟ੍ਰੇਨ ਹੈ। ਨਾ ਪਟੜੀ ਤੋਂ ਲਹਿੰਦੀ ਹੈ, ਨੁਕਸਾਨ ਕਰੂ ਜੇ ਅੱਗੇ ਪਟੜੀ ਤੋਂ ਲਾਹੋਗੇ। ਕਿੱਥੇ ਲਾਹੋਗੇ ਉਹਨੂੰ? ਉਹ ਨਹੀਂ ਰੁਕਣੀ, ਉਹ ਬਹੁਤ ਖਤਰਨਾਕ ਟ੍ਰੇਨ ਹੈ। ਇੱਕ ਇਹਨਾਂ ਦਾ ਹੋਰ ਹੈ, ਉਹ ਮਿੱਤਰ ਪਿਆਰੇ, ਉਹ ਐਂ ਕਰੀ ਜਾਂਦਾ ਰਹਿੰਦਾ ਪਤਾ ਨਹੀਂ। ਉਹ ਮਿੱਤਰ ਪਿਆਰੇ, ਲੈ ਦੱਸ। ਉਹਦਾ ਕੋਈ ਮਿੱਤਰ ਪਿਆਰਾ ਹੈ ਨਹੀਂ ਕਾਂਗਰਸ 'ਚ, ਕੱਲਾ ਹੀ ਮਿੱਤਰ ਪਿਆਰਾ ਫਿਰਦਾ ਹੈ। ਉਹ ਜਿਵੇਂ ਨਵਜੋਤ ਸਿੱਧੂ ਤਾਂ ਹੁਣ ਉਹ ਉਹ ਜਿਹੜੀ ਕਠੂਆ ਤੋਂ ਟ੍ਰੇਨ ਚੱਲੀ ਸੀ, ਉਹਦੇ ਵਾਂਗੂ ਐ, ਬਿਨਾਂ ਡਰਾਈਵਰ ਤੋਂ ਚੱਲੀ ਜਾਂਦਾ। ਮਸਾਂ ਰੋਕੀ ਆ ਕਿਤੇ ਜਾ ਕੇ ਮੁਕੇਰੀਆਂ ਕੋਲੇ ਉਹ, ਲੱਕੜਾਂ ਲੁਕੜਾਂ ਧਰ ਕੇ, ਉਹੀ ਹੈ। ਸਹੁੰ ਲੱਗੇ, ਉਹ ਡਰਾਈਵਰ ਤੋਂ ਬਿਨਾਂ ਚੱਲੀ ਹੋਈ ਟ੍ਰੇਨ ਹੈ। ਨਾ ਪਟੜੀ ਤੋਂ ਲਹਿੰਦੀ ਹੈ, ਨੁਕਸਾਨ ਕਰੂ ਜੇ ਅੱਗੇ ਪਟੜੀ ਤੋਂ ਲਾਹੋਗੇ। ਕਿੱਥੇ ਲਾਹੋਗੇ ਉਹਨੂੰ? ਉਹ ਨਹੀਂ ਰੁਕਣੀ, ਉਹ ਬਹੁਤ ਖਤਰਨਾਕ ਟ੍ਰੇਨ ਹੈ। ਇੱਕ ਇਹਨਾਂ ਦਾ ਹੋਰ ਹੈ, ਉਹ ਮਿੱਤਰ ਪਿਆਰੇ, ਉਹ ਐਂ ਕਰੀ ਜਾਂਦਾ ਰਹਿੰਦਾ ਪਤਾ ਨਹੀਂ। ਉਹ ਮਿੱਤਰ ਪਿਆਰੇ, ਲੈ ਦੱਸ। ਉਹਦਾ ਕੋਈ ਮਿੱਤਰ ਪਿਆਰਾ ਹੈ ਨਹੀਂ ਕਾਂਗਰਸ 'ਚ, ਕੱਲਾ ਹੀ ਮਿੱਤਰ ਪਿਆਰਾ ਫਿਰਦਾ ਹੈ। ਉਹ ਜਿਵੇਂ ਨਵਜੋਤ ਸਿੱਧੂ ਤਾਂ ਹੁਣ ਉਹ ਉਹ ਜਿਹੜੀ ਕਠੂਆ ਤੋਂ ਟ੍ਰੇਨ ਚੱਲੀ ਸੀ, ਉਹਦੇ ਵਾਂਗੂ ਐ, ਬਿਨਾਂ ਡਰਾਈਵਰ ਤੋਂ ਚੱਲੀ ਜਾਂਦਾ। ਮਸਾਂ ਰੋਕੀ ਆ ਕਿਤੇ ਜਾ ਕੇ ਮੁਕੇਰੀਆਂ ਕੋਲੇ ਉਹ, ਲੱਕੜਾਂ ਲੁਕੜਾਂ ਧਰ ਕੇ, ਉਹੀ ਹੈ।
ਸਹੁੰ ਲੱਗੇ, ਉਹ ਡਰਾਈਵਰ ਤੋਂ ਬਿਨਾਂ ਚੱਲੀ ਹੋਈ ਟ੍ਰੇਨ ਹੈ। ਨਾ ਪਟੜੀ ਤੋਂ ਲਹਿੰਦੀ ਹੈ, ਨੁਕਸਾਨ ਕਰੂ ਜੇ ਅੱਗੇ ਪਟੜੀ ਤੋਂ ਲਾਹੋਗੇ। ਕਿੱਥੇ ਲਾਹੋਗੇ ਉਹਨੂੰ? ਉਹ ਨਹੀਂ ਰੁਕਣੀ, ਉਹ ਬਹੁਤ ਖਤਰਨਾਕ ਟ੍ਰੇਨ ਹੈ।